ਬਾਲੇ ਲਿਆ ਯਾਰ।
ਇੰਦਰ।
ਆ ਲਾਓ ਲਾਓ ਲਾਓ, ਥੋੜਾ ਨੀਵਾਂ ਕਰ ਲਓ ਯਾਰ, ਆਈਡੀਆ ਨੀਵਾਂ ਕਰ।
ਹੈਗਾ ਮਾੜੇ ਮੋਬਾਈਲ ਥੱਲੇ ਕਰਨਾ ਰਾਜੂ, ਉਹ ਉੱਤੇ ਆਉਂਦਾ ਹੈ।
ਫੜਾ ਦੇ, ਫੜਾ ਦੇ, ਮੈਂ ਫੜਾ ਦੇ ਯਾਰ।
ਬੋਲੋ। ਸਾਡਾ ਅਸੀਂ ਟੇਕ ਆਫ ਕਰਨਾ ਉਹਦਾ ਟਾਈਮ
ਬੋਲੋ ਸਰ, ਬੋਲੋ।
ਹਾਂਜੀ ਹਾਂਜੀ, ਚਲੋ ਬਸ ਬਸ, ਦੋ ਸ਼ਬਦ, ਦੋ ਸ਼ਬਦ ਬੋਲੋ।
ਬਤਾ ਕੇ ਮਿੱਟੀ ਲੈ।
ਕੀ ਕਹੋਗੇ, ਅੱਜ ਸਿੱਧੂ ਮੂਸੇਵਾਲਾ ਦੀ ਦੂਜੀ ਬਰਸੀ ਮਨਾਈ ਗਈ ਹੈਗੀ, ਵੱਡੀ ਗਿਣਤੀ 'ਚ ਪ੍ਰਸ਼ੰਸਕ ਪਹੁੰਚਿਆ ਸਿੱਧੂ ਦੇ।
ਆਈਡੀ ਦਾ ਛੱਡ ਦੇ।
ਕਹਿਣਾ ਬੇਟਾ, ਅੱਜ ਦਾ ਦਿਨ ਸਾਡੇ ਪਰਿਵਾਰ ਲਈ, ਨਗਰ ਲਈ, ਮੈਂ ਇਹਨੂੰ ਕਾਲਾ ਦਿਨ ਹੀ ਕਹੂੰਗਾ, ਕਿਉਂਕਿ ਅੱਜ ਦੇ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਹਨੇਰ ਪੈ ਗਿਆ ਸੀ ਔਰ ਉਸ ਦੁਖੀ ਪਲ ਦੇ ਜਿਹੜੇ ਉਹ ਤੁਹਾਡੀ ਮਦਦ ਦੇ ਨਾਲ, ਸਾਰਿਆਂ ਦੇ ਨਾਲ ਸਦਮੇ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਹਾਂ।
ਅਰੇ ਮਾਈਕ ਉੱਪਰ ਕਰੋ। ਅੱਗੇ ਥੋੜਾ ਉੱਚੀ ਬੋਲਿਓ ਜੀ।
ਪਰਮਾਤਮਾ ਦਾ ਉਹ ਆਸਰਾ ਲੈ ਰਹੇ ਹਾਂ।
ਉੱਪਰ ਕਰ ਲੈ ਬਲੇ ਮੜਾ
ਪਿਛਲੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ, ਉਹਦੇ ਲਈ ਅਰਦਾਸ ਕਰਨੀ ਸ਼ਬਦ ਬੋਲੇ ਜਾਂਦਾ।
ਕੀ ਕਹੋਗੇ, ਲਗਾਤਾਰ ਇਨਸਾਫ ਨੂੰ ਲੈ ਕੇ ਭਟਕ ਰਹੇ ਹੋ ਸੜਕਾਂ ਦੇ ਉੱਪਰ, ਦਾਅਵੇ ਕੀਤੇ ਜਾਂਦੇ, ਹਲੇ ਵੀ ਇਨਸਾਫ ਨਹੀਂ ਮਿਲਿਆ ਹੈਗਾ ਜੀ।
ਮੈਂ ਤਾਂ ਦਾਅਵਾ ਵੀ ਨਹੀਂ ਸੁਣਿਆ ਕਿਸੇ ਨੇ ਕੀਤਾ ਵੀ ਅਸੀਂ ਇਨਸਾਫ ਕਰਾਂਗੇ, ਕੁਝ ਨਹੀਂ ਕਰ ਰਹੇ ਬਿਲਕੁਲ। ਸਿਰਫ ਤੇ ਸਿਰਫ ਉਹਦੀ ਜਿਹੜੀ ਸ਼ਹਾਦਤ ਉਹਨੂੰ ਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪਦੇ ਮੂੰਹੋਂ ਕਬੂਲ ਕਰਕੇ ਵੀ ਤੁਹਾਡੇ ਸਾਹਮਣੇ ਹਲਫਨਾਮਾ ਕਹਿ ਕੇ ਵੀ ਜ਼ਿੰਮੇਵਾਰੀ ਹੈ, ਫਿਰ ਵੀ ਕਿਸੇ ਇੱਕ ਸਿੰਗਲ ਅਫਸਰ ਨੂੰ ਵੀ ਜਵਾਬ ਤਲਬੀ ਤੱਕ ਨਹੀਂ ਕੀਤੀ ਗਈ, ਤਾਂ ਮੈਂ ਕਿਵੇਂ ਕਹਿ ਵੀ ਦਾਅਵੇ ਕਰਨਗੇ ਜਾਂ ਕੁਝ ਕਰਨਗੇ? ਇਸ ਸਿਸਟਮ ਨੇ ਕੁਝ ਨਹੀਂ ਕਰਨਾ।
ਜੇਲ੍ਹਾਂ ਦੇ ਵਿੱਚ ਇੰਟਰਵਿਊ ਹੋਈ ਆ, ਤਿਹਾੜ ਜੇਲ੍ਹ ਤੋਂ ਸਾਜ਼ਿਸ਼ ਹੋਈ, ਤਾਂ ਭਾਜਪਾ ਵੀ ਜਿਹੜੀ ਮੁੱਕਰ ਰਹੀ ਆ ਤੇ ਪੰਜਾਬ ਸਰਕਾਰ ਵੀ ਮੁੱਕਰ ਰਹੀ ਆ ਵੀ ਸਾ- ਉਹ ਇੱਕ ਦੂਜੇ ਦੇ ਦੋਸ਼ ਲਗਾਏ ਜਾ ਰਹੇ।
ਉਹ ਮਨੀਸ਼ ਉਹ ਤੇਰਾ ਗਿਆ ਪਰਮ।
ਬੇਟਾ, ਮਿਲੇ ਹੋਏ ਨੇ ਦੋਨੋਂ, ਸਟੇਟ ਵੀ ਭਾਜਪਾ ਵੀ। ਭਾਜਪਾ ਨੇ ਦੋ ਸੌ ਅਠਾਹਠ ਲਾ ਕੇ ਉਹਨੂੰ ਸੇਫ ਤਾਂ ਕਰ ਰੱਖਿਆ, ਉਹਨੂੰ ਕੋਈ ਮਾਰ ਨਾ ਦੇਵੇ, ਉਹ ਤੋਂ ਕੰਮ ਲੈਣਾ ਹੈ। ਲੋਕਾਂ ਦੇ ਬੱਚੇ ਮਰਵਾ ਕੇ ਫਿਰ ਉਹ ਤੋਂ ਜ਼ਿੰਮੇਵਾਰੀਆਂ ਦਿਵਾਉਣੀਆਂ। ਇਹ ਇੱਕ ਨੈਕਸਸ ਹੈ, ਗੱਠਜੋੜ ਹੈ ਇੱਕ, ਜਿਹੜਾ ਬਿਲਕੁਲ ਕਾਮਯਾਬੀ ਨਾਲ। ਮੈਂ ਬੀਜੇਪੀ ਨੂੰ ਕਹਿਣਾ ਚਾਹੁੰਦਾ, ਸਾਨੂੰ ਸਮਝ ਸਾਰੀ ਹੈ, ਬੇਸ਼ੱਕ ਤੁਸੀਂ ਸਾਨੂੰ ਵੀ ਮਰਵਾ ਦਿਓ, ਕਿਉਂਕਿ ਤੁਸੀਂ ਤਾਂ ਹੁਕਮ ਹੀ ਕਰਨਾ ਉੱਥੇ। ਜਿਹੜਾ ਬੰਦਾ ਤੁਹਾਡੇ ਖਿਲਾਫ ਆਵਾਜ਼ ਚੁੱਕਦਾ ਹੈ, ਉਹਦਾ ਸਿਰ ਕਲਮ ਕਰਨਾ ਤੁਹਾਡੇ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਤੁਸੀਂ ਪਹਿਲਾਂ ਵੀ ਕੀਤਾ, ਹੁਣ ਵੀ ਕਰ ਸਕਦੇ ਹੋ, ਪਰ ਸਾਨੂੰ ਤੁਹਾਡੀਆਂ ਚਾਲਾਂ ਚੂਲ ਸਮਝ ਆ ਗਈਆਂ। ਅਸੀਂ ਤੁਹਾਡੀਆਂ ਇਹਨਾਂ ਗੰਦੀਆਂ ਨੀਤੀਆਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਊਂਗਾ। ਮੈਂ ਜਾ ਵੀ ਰਿਹਾ ਤੇ ਮੈਂ ਅੱਗੇ ਵੀ ਜਾਂਦਾ ਰਹੂੰਗਾ।
ਸਿੱਧੂ ਦੀ ਸਿਕਿਉਰਿਟੀ ਤਾਂ ਇਹਨਾਂ ਨੂੰ ਅੱਖਾਂ 'ਚ ਰੜਕਦੀ ਸੀ, ਹੁਣ ਜਦੋਂ ਸੀਐਮ ਆਉਂਦਾ ਤਾਂ ਹਜ਼ਾਰਾਂ ਦਾ ਕਾਫਲਾ ਆਉਂਦਾ ਪੂਰੇ ਪਰਿਵਾਰ ਦੇ ਨਾਲ, ਕਿਵੇਂ ਦੇਖਦੇ ਹੋ?
ਅੱਜ
ਦੇਖਣਾ ਕੀ ਹੈ, ਬਿਲਕੁਲ ਬਗੈਰਤੀ ਵਾਲੀ ਗੱਲ ਹੈ ਵੀ ਜਿਹੜੀ ਗੱਲ ਆਪਾਂ ਮੂੰਹ ਚੋਂ ਕਹਿ ਕੇ ਕਹਿੰਦੇ ਰਹੇ ਹਾਂ ਵੀ ਅਸੀਂ ਆਹ ਨਹੀਂ ਹੋਣੀ ਚਾਹੀਦੀ, ਉਹੀ ਅਸੀਂ ਕਰ ਰਹੇ ਹਾਂ, ਤਾਂ ਲੋਕਾਂ ਦੇ ਮੂੰਹੋਂ ਵੀ ਇਸੇ ਕਰਕੇ ਲੈ ਰਹੇ ਹੋ।
ਉਹ ਲਾਸਟ ਸਵਾਲ, ਬਰਸੀ ਨੂੰ ਤੁਸੀਂ ਨਸਲਕੁਸ਼ੀ ਦਾ ਨਾਮ ਦਿੱਤਾ, ਕੀ ਕਾਰਨ, ਕੀ ਸ਼ੱਕ ਹੈ ਤੁਹਾਨੂੰ ਵੀ ਜਿਹੜੀ ਨਸਲਕੁਸ਼ੀ ਦਾ ਨਾਮ ਦਿੱਤਾ?
ਨਸਲ ਕੁਸ਼ੀ ਬੇਟਾ ਇਸ ਤਰ੍ਹਾਂ ਹੈ, ਆਪਾਂ ਜਦੋਂ ਕਿਸੇ ਇਨਸਾਨ ਦਾ ਕਤਲ ਹੁੰਦਾ, ਉਹਦੀ ਕੋਈ ਵਜ੍ਹਾ ਹੁੰਦੀ ਹੈ। ਵਜ੍ਹਾ ਤਾਂ ਕੋਈ ਹੈ ਹੀ ਨਹੀਂ ਹੈ। ਵਜ੍ਹਾ ਇੱਕ ਹੈ ਵੀ ਉਹ ਸਿੱਖ ਕੌਮ ਦੇ ਨਾਲ ਸੰਬੰਧ ਰੱਖਦਾ, ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ, ਉਹ ਵਿਦੇਸ਼ਾਂ ਦੇ ਵਿੱਚ ਆਪਣੇ ਧਰਮ ਦੀ ਗੱਲ ਕਰਦਾ, ਉਹ ਆਪਣੇ ਮਿਊਜ਼ਿਕ ਦੇ ਵਿੱਚ, ਆਪਣੇ ਐਸ ਵਾਈ ਐਲ ਦੀ, ਆਪਣੀਆਂ ਪੰਜਾਬ ਦੀਆਂ ਕਿਸਾਨਾਂ ਦੀਆਂ ਲੋੜਾਂ ਦੀ ਗੱਲ ਕਰਦਾ, ਉਹ ਚੁੱਭਦਾ ਸੀ ਕਿਉਂਕਿ ਉਹਦਾ ਦਾਇਰਾ ਵੱਡਾ ਸੀ, ਉਹਨੂੰ ਕਰੋੜਾਂ 'ਚ ਸੁਣਿਆ ਜਾਂਦਾ ਸੀ ਤੇ ਉਹ ਆਵਾਜ਼ ਇਹਨਾਂ ਨੇ ਖਾਮੋਸ਼ ਕਰਨੀ ਸੀ।
ਠੀਕ ਹੈ ਜੀ, ਧੰਨਵਾਦ ਜੀ।
ਮਾਰ ਦਿਓ ਕਿਤੋਂ ਦੇ ਭਈਏ ਆ ਕੇ ਘਰੇ ਬੈਠਿਆਂ ਨੂੰ ਸਾਨੂੰ ਮਾਰ ਕੇ ਗਏ ਆ। ਰੋਸ ਸਾਨੂੰ ਇਸ ਗੱਲ ਦਾ ਹੈ। ਦੋ ਸਾਲ ਹੋ ਗਏ, ਹਾਲੇ ਤੱਕ ਅਸੀਂ ਚਾਰਜ ਫਰੇਮ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਬਹੁਤ ਲੰਮੀ ਕਹਾਣੀਆਂ ਨੇ, ਟਾਈਮ ਬੜਾ ਸੀਮਤ ਹੈ, ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਹੀ ਸਾਂਝੀਆਂ ਕਰਨੀਆਂ। ਹੁਣ ਸਿੱਧੂ ਮੂਸੇਵਾਲਾ ਇੱਕ ਵਿਅਕਤੀਗਤ ਤੌਰ ਤੇ ਇੱਕ ਨੌਜਵਾਨ ਸੀ, ਮਾਪਿਆਂ ਦਾ ਇਕਲੌਤਾ ਪੁੱਤ ਸੀ, ਇਲਾਕੇ ਦੀ ਸ਼ਾਨ ਸੀ। ਉਹਨੂੰ ਮਾਰਿਆ ਕਿਉਂ ਗਿਆ? ਮੈਂ ਇਸ ਦੇਸ਼ ਦੀ ਰਾਜਨੀਤੀ ਤੋਂ ਇਹ ਸਵਾਲ ਪੁੱਛਦਾ, ਜੇ ਨਫ਼ਰਤ ਸੀ ਤਾਂ ਕਿਸ ਗੱਲ ਦੇ ਨਾਲ ਸੀ? ਸ਼ੁਭਦੀਪ ਸਿੱਧੂ ਇਹੋ ਜਿਹਾ ਕਿਹੜਾ ਕੰਮ ਕਰਦਾ ਸੀ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਨਾ, ਇਦੋਂ ਛੋਟੀ ਕੋਈ ਸਜ਼ਾ ਹੀ ਨਹੀਂ ਉਹਨੂੰ ਦਿੱਤੀ ਗਈ। ਉਹ ਕਾਰਨ ਕੀ ਸੀ? ਕਿਤੇ ਉਹ ਆਪਣੀ ਪੰਜਾਬੀ ਦਾ, ਕਿਤੇ ਆਪਣੀ ਪੱਗ ਦਾ, ਕਿਤੇ ਆਪਣੇ ਧਰਮ ਦਾ ਕੋਈ ਪ੍ਰਚਾਰ ਤਾਂ ਨਹੀਂ ਕਰ ਰਿਹਾ ਸੀ? ਤੁਹਾਨੂੰ ਕਿਉਂ ਲੱਗਿਆ ਵੀ ਇਸ ਬੰਦੇ ਨੂੰ ਰਸਤੇ 'ਚੋਂ ਹਟਾਉਣਾ ਹੀ ਇੱਕ ਬਿਹਤਰ ਹੱਲ ਹੈ? ਉਹ ਇੱਕ ਅੱਛਾ ਬੁਲਾਰਾ ਸੀ, ਭਾਰਤ ਦਾ ਸਭ ਤੋਂ ਵੱਡਾ ਯੂਟਿਊਬਰ ਹੈ, ਤੇਈ ਚੌਵੀ ਕਰੋੜ ਲੋਕ ਉਹਨੂੰ ਫੋਲੋ ਕਰਦੇ ਆ ਉਹਦੇ ਚੈਨਲ ਦੇ ਉੱਤੇ। ਕਿਤੇ ਇਹੀ ਤਾਂ ਉਹਦੀ ਮੌਤ ਦਾ ਕਾਰਨ ਨਹੀਂ ਬਣ ਗਿਆ? ਕੀ ਤੁਸੀਂ ਕੋਈ ਕਾਬਲ ਬੱਚਾ ਸਾਡੇ ਸਧਾਰਨ ਘਰਾਂ ਦੇ ਵਿੱਚ ਪੈਦਾ ਹੋਣ ਦੇਣਾ ਹੀ ਨਹੀਂ ਚਾਹੁੰਦੇ, ਜਿਹੜਾ ਯੁੱਗ ਪਲਟਾਊ ਫੈਸਲੇ ਕਰ ਸਕਦਾ ਹੈ? ਉਹਨੂੰ ਬੜੇ ਲੋਕਾਂ ਨੇ, ਜਦੋਂ ਅਸੀਂ ਕਾਂਗਰਸ ਦੇ ਵਿੱਚ ਉਹਨੇ ਜੁਆਇਨ ਕੀਤਾ, ਬੜੇ ਲੋਕਾਂ ਨੇ ਸਵਾਲ ਚੁੱਕੇ, ਤੂੰ ਫਲਾਨੀ ਪਾਰਟੀ ਚਲਾ ਗਿਆ, ਤੂੰ ਫਲਾਨੀ ਪਾਰਟੀ ਚਲਾ ਗਿਆ। ਪਰ ਉਹਨੇ ਇੱਕੋ ਹੀ ਗੱਲ ਕਹੀ ਸੀ, ਵਿਸ਼ਵਾਸ ਰੱਖੋ, ਜੇ ਤੁਸੀਂ ਚਿੱਕੜ ਸਾਫ਼ ਕਰਨਾ ਹੈ, ਤੁਹਾਨੂੰ ਚਿੱਕੜ ਦੇ ਵਿੱਚ ਵੜਨਾ ਪੈਂਦਾ ਹੈ। ਉਹਦੇ ਕੋਲ ਇੱਕ ਵਿਜ਼ਨ ਸੀ, ਇੱਕ ਸੋਚ ਸੀ, ਉਹਦੇ ਤਹਿਤ ਉਹਨੇ ਕਿਹਾ ਕੋਈ ਗੱਲ ਨਹੀਂ, ਜੇ ਕਿਤੇ ਕੋਈ ਕਮੀ ਵੀ ਹੈਗੀ ਉਹਨੂੰ ਸਾਫ਼ ਕਰਾਂਗੇ। ਪਰ ਤੁਸੀਂ ਪਾਰਟੀਆਂ ਕੈਂਡੀਡੇਟਾਂ ਨਾਲ ਬਣਦੀਆਂ ਨੇ, ਪਾਰਟੀਆਂ ਪਰਸਨੈਲਿਟੀਆਂ ਦੇ ਨਾਲ ਬਣਦੀਆਂ ਨੇ, ਵੀ ਤੁਸੀਂ ਕੇਵਲ ਤੇ ਕੇਵਲ ਕਿਸੇ ਇੱਕ ਨਾਮ ਨੂੰ ਮਾੜਾ ਕਹਿ ਕੇ ਨਾ ਕਰੋ, ਉਹਦੇ ਵਿੱਚ ਅੱਛੇ ਨੌਜਵਾਨ, ਅੱਛੇ ਕੈਂਡੀਡੇਟ ਭੇਜੋ, ਫਿਰ ਦੇਖੋ ਅੱਗੇ ਕੋਈ ਸੁਧਾਰ ਹੁੰਦਾ ਕਿ ਨਹੀਂ ਹੁੰਦਾ। ਸੋ ਉਹ ਇੱਕ ਬੜੇ ਵੱਡੇ ਸੁਧਾਰ ਵੱਲ ਵਧ ਰਿਹਾ ਸੀ। ਸੋ ਸੈਂਟਰ ਨੂੰ ਚੰਗਾ ਨਹੀਂ ਲੱਗਿਆ, ਸਟੇਟ ਨੂੰ ਚੰਗਾ ਨਹੀਂ ਲੱਗਿਆ। ਜਾਦਵ ਸਾਹਿਬ, ਮੈਂ ਤੁਹਾਨੂੰ ਦੱਸਦਾ ਵੀ ਨਫ਼ਰਤ ਕਿਸ ਹੱਦ ਤੱਕ ਦੀ ਹੈ। ਤੁਸੀਂ ਉਹਨੂੰ ਮਾਰ ਦਿੱਤਾ, ਗੱਲ ਨਿਬੜ ਗਈ, ਪਰੰਤੂ ਨਵੇਂ ਜੰਮੇ ਮਾਸੂਮ ਦੇ ਨਾਲ ਤੁਹਾਡਾ ਕੀ ਸ਼ਰੀਕਾ ਸੀ? ਅੱਜ ਤੱਕ ਤੁਸੀਂ ਕਿਸੇ ਦੋ ਘੰਟਿਆਂ ਦੇ ਬੱਚੇ ਨੂੰ ਨੋਟਿਸ ਆਇਆ ਦੇਖਿਆ? ਇਹ ਨਫ਼ਰਤ ਦੀ ਹੱਦ ਹੈ। ਇਸ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਸਿੱਧੂ ਮੂਸੇ ਵਾਲੇ ਨੂੰ ਮਾਰ ਕੇ ਇੱਕ ਹਊਆ ਖਤਮ ਕੀਤਾ ਸੀ, ਤੇ ਜਦੋਂ ਦੋ ਤਿੰਨ ਕਰੋੜ ਸੜਕਾਂ ਦੇ ਵਿੱਚ ਝੂਮਿਆ ਖੁਸ਼ੀ ਦੇ ਵਿੱਚ ਸਿੱਧੂ ਦੇ ਆਉਣ ਦੇ ਨਾਲ, ਤਾਂ ਇਹਨਾਂ ਤੋਂ ਉਹ ਜਰਿਆ ਨਹੀਂ ਗਿਆ, ਤਾਂ ਇਹਨਾਂ ਨੇ ਉੱਥੋਂ ਚਿੱਠੀਆਂ ਕੱਢਤੀਆਂ ਤੇ ਸਟੇਟ ਨੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਦੋ ਸੀਐਮਓ ਬਦਲਦੇ ਹੋਏ ਸਾਡੇ ਪਿੱਛੇ ਲਾਏ।
ਸੋ ਇਹਨਾਂ ਗੱਲਾਂ ਤੋਂ ਮੈਂ ਜੇ ਲੰਬਾ ਲੈ ਕੇ ਜਾਵਾਂ, ਸਮਾਂ ਇਜਾਜ਼ਤ ਨਹੀਂ ਦਿੰਦਾ, ਅਸੀਂ ਅੱਗੇ ਨਿਕਲਣਾ ਹੈ। ਤੁਸੀਂ ਸਾਰਿਆਂ ਨੇ ਪਰਿਵਾਰ ਦੇ ਨਾਲ ਮੋਢਾ ਲਾ ਕੇ ਮੇਰਾ ਸਾਥ ਦਿੱਤਾ ਹੈ। ਤੁਹਾਡਾ ਕਰਜ਼ ਮੇਰੀਆਂ ਅਗਲੀਆਂ ਨਸਲਾਂ ਵੀ ਨਹੀਂ ਚੁਕਾ ਸਕਣਗੀਆਂ। ਮੈਂ ਆਪਣੇ ਨਗਰ ਤੋਂ, ਆਪਣੇ ਇਲਾਕੇ ਤੋਂ, ਸਮੂਹ ਪੰਜਾਬ, ਦੇਸ਼ ਵਿਦੇਸ਼ ਤੱਕ ਦੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮਾੜੇ ਸਮੇਂ ਦੇ ਵਿੱਚ ਮੈਨੂੰ ਹੌਸਲਾ ਦੇ ਕੇ ਇਸ ਕਾਬਲ ਕੀਤਾ ਕਿ ਮੈਂ ਇਸ ਬੁਰਾਈ ਦੇ ਖਿਲਾਫ ਲੜਦਾ ਰਹਾਂ ਔਰ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਹੈ, ਜਦ ਤੱਕ ਸਾਹ ਨੇ ਤਦ ਤੱਕ ਇਸ ਜਸਟਿਸ ਦੇ ਲਈ, ਇਨਸਾਫ ਦੇ ਲਈ ਆਪਾਂ ਸੰਘਰਸ਼ ਕਰਦੇ ਰਵਾਂਗੇ। ਤੁਸੀਂ ਜਿੰਨੇ ਦੂਰੋਂ ਨੇੜੋਂ ਸੰਗਤ ਚੱਲ ਕੇ ਆਈ ਹੈ, ਪਰਮਾਤਮਾ ਤੁਹਾਡਾ ਕਦਮ ਕਦਮ ਲੇਖੇ ਲਾਵੇ। ਜਿੰਨੀ ਸੰਗਤ ਆਈ ਹੈ, ਲੰਗਰ, ਚਾਹ ਪਾਣੀ ਸਾਰਾ ਕੁਝ ਤਿਆਰ ਹੈ, ਕੋਈ ਵੀ ਬਿਨਾਂ ਜਲ ਪਾਣੀ ਛਕੇ ਤੋਂ ਨਾ ਜਾਵੇ। ਇੰਨਾ ਕਹਿੰਦਾ ਹੋਇਆ ਤੁਹਾਤੋਂ ਆਗਿਆ ਲੈਣਾ, ਕੋਈ ਸ਼ਬਦ ਵੱਧ ਘੱਟ ਕਹਿ ਗਿਆ ਮੈਂ ਸੰਗਤ ਮਾਫ ਕਰਨ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।